ਸਾਵਣ ਦਾ ਮਹੀਨਾ ਚੱਲ ਰਿਹਾ ਤੇ ਇਸ ਮਹੀਨੇ ਦੇ ਵਿੱਚ ਕਾਵੜੀਏ ਜਿਹੜੇ ਹੈਗੇ ਉਹ ਰਾਹ ਦੇ ਵਿੱਚ ਦਿਖ ਜਾਂਦੇ ਨੇ, ਲੇਕਿਨ ਜੇਕਰ ਕਾਵੜੀਏ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਕੁੱਟਮਾਰ ਸਿਰਫ ਕਰਨ ਦਾ ਕਾਰਨ ਦੱਸਿਆ ਜਾ ਰਿਹਾ ਕਿ ਮਾਮੂਲੀ ਜਿਹੀ ਬਹਿਸ ਹੁੰਦੀ ਹੈ। ਬਹਿਸ ਤੋਂ ਪਹਿਲਾਂ ਵੀ ਦੱਸਿਆ ਇਹ ਜਾ ਰਿਹਾ ਕਿ ਜੋ ਸਿੱਖ ਨੌਜਵਾਨ ਹੁੰਦਾ ਉਹ ਬਾਈਕ ਤੇ ਸਵਾਰ ਹੁੰਦਾ ਹੈ ਤੇ ਜਦੋਂ ਉਹ ਲੰਘ ਰਿਹਾ ਹੁੰਦਾ ਤਾਂ ਇੱਕ ਜੋ ਹੈ ਸਾਈਡ ਲੱਗ ਜਾਂਦੀ ਹੈ, ਜਿਸ ਦੇ ਕਾਰਨ ਜਿਹੜੇ ਕਾਵੜੀਏ ਹੁੰਦੇ ਨੇ ਉਹਨਾਂ ਦੇ ਵੱਲੋਂ ਜੋ ਹੈ ਗਾਲ ਕੱਢਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ, ਬਹਿਸ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸਿੱਖ ਨੌਜਵਾਨ ਉੱਤੇ ਜੋ ਹੈ ਡਾਂਗਾ ਵੀ ਵਰਾਈਆਂ ਗਈਆਂ ਨੇ। ਦੱਸਿਆ ਜਾ ਰਿਹਾ ਕਿ ਜਿਹੜਾ ਸਿੱਖ ਨੌਜਵਾਨ ਮੌਕੇ ਤੇ ਮੌਜੂਦ ਸੀਗਾ ਉਸ ਨੂੰ ਸੱਟਾਂ ਇਸ ਤਰੀਕੇ ਦੇ ਨਾਲ ਲੱਗੀਆਂ ਨੇ ਕਿ ਉਹ ਲਹੂ ਲੁਹਾਨ ਵੀ ਹੋਇਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਦੋਂ ਇਹ ਘਟਨਾ ਵਾਪਰੀ ਹੈਗੀ, ਜਿਹੜੇ ਕਾਵੜੀਏ ਮੌਕੇ ਤੇ ਮੌਜੂਦ ਸੀ ਇਹਨਾਂ ਦੇ ਵੱਲੋਂ ਜੋ ਹੈ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਤੇ ਉਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਜੋ ਸਿੱਖ ਨੌਜਵਾਨ ਜਿਸ ਦੀ ਕੁੱਟਮਾਰ ਕੀਤੀ ਜਾਂਦੀ ਹੈਗੀ ਉਸ ਦੇ ਵੱਲੋਂ ਜੋ ਹੈ ਮੌਕੇ ਤੇ ਜਦੋਂ ਗਾਹ ਪਾਇਆ ਜਾਂਦਾ ਤੇ ਹੋਰ ਜਿਹੜੇ ਨੌਜਵਾਨ ਹੁੰਦੇ ਨੇ, ਹੋਰ ਜਿਹੜੇ ਪੰਜਾਬੀ ਹੁੰਦੇ ਨੇ, ਸਿੱਖ ਨੌਜਵਾਨ ਹੁੰਦੇ ਨੇ, ਸਾਰੇ ਉਸ ਦੇ ਹੱਕ ਦੇ ਵਿੱਚ ਆਉਂਦੇ ਨੇ। ਉਸ ਤੋਂ ਬਾਅਦ ਇਹਨਾਂ ਕਾਵੜੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜਿਸ ਦੇ ਤਹਿਤ ਤਿੰਨ ਨੌਜਵਾਨਾਂ ਨੂੰ ਜੋ ਹੈ ਕਾਬੂ ਕੀਤਾ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਹਾਲਾਂਕਿ ਇਸ ਦੇ ਵਿੱਚ ਹੋਰ ਵੀ ਜਿਹੜੇ ਕਾਵੜੀਏ ਸੀਗੇ ਉਹ ਸ਼ਾਮਲ ਦੱਸੇ ਜਾ ਰਹੇ ਨੇ, ਜਿਸ ਤੋਂ ਬਾਅਦ ਜੋ ਹੈ ਹੁਣ ਪੁਲਿਸ ਦੇ ਵੱਲੋਂ ਇਹਨਾਂ ਦੀ ਵੀ ਜੋ ਹੈ ਭਾਲ ਕੀਤੀ ਜਾ ਰਹੀ ਹੈ। ਹਾਲਾਂਕਿ ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਜਾ ਰਹੀ ਕਿ ਅਸੀਂ ਤਾਂ ਅੱਗੇ ਖੜੇ ਸੀਗੇ, ਸਾਨੂੰ ਕੁਝ ਵੀ ਨਹੀਂ ਪਤਾ, ਸਾਨੂੰ ਜਾਣਕਾਰੀ ਜ਼ਰੂਰ ਮਿਲੀ ਸੀ, ਲੇਕਿਨ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਕੁੱਟਮਾਰ ਨਹੀਂ ਕੀਤੀ। ਖਬਰ ਜਿਹੜੀ ਹੈਗੀ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ। ਜ਼ੀਰਕਪੁਰ ਹਾਈਵੇ ਤੇ ਇਹ ਵੱਡੀ ਘਟਨਾ ਵਾਪਰੀ ਹੈਗੀ, ਜਿੱਥੇ ਜਿਹੜੇ ਕਾਵੜੀਏ ਹੈਗੇ ਉਹਨਾਂ ਦੇ ਵੱਲੋਂ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ। ਸਿੱਖ ਨੌਜਵਾਨ ਦਾ ਸਾਫ਼-ਸਾਫ਼ ਕਹਿਣਾ ਹੈ ਕਿ ਜਦੋਂ ਉਹ ਬਾਈਕ ਤੇ ਸਵਾਰ ਹੋ ਕੇ ਲੰਘਦਾ ਹੈਗਾ ਤਾਂ ਉਸ ਦੀ ਕੂਹਣੀ ਜਿਹੜੀ ਹੈਗੀ ਆ ਉਹ ਟੱਕਰ ਵੱਜ ਜਾਂਦੀ ਹੈਗੀ, ਜਿਸ ਦੇ ਕਾਰਨ ਜਿਹੜੇ ਨੌਜਵਾਨ ਮੌਕੇ ਤੇ ਮੌਜੂਦ ਹੁੰਦੇ ਨੇ ਉਹਨਾਂ ਦੇ ਵੱਲੋਂ ਗਾਹ ਪਾਇਆ ਜਾਂਦਾ। ਮੈਂ ਉਹਨਾਂ ਨੂੰ ਸਮਝਾਉਂਦਾ ਆ ਕਿ ਕੁਝ ਵੀ ਨਹੀਂ ਹੋਇਆ, ਹਲਕੀ ਜਿਹੀ ਟੱਕਰ ਵੱਜੀ ਹੈਗੀ ਆ, ਇਸ ਦੇ ਨਾਲ ਕੁਝ ਨਹੀਂ ਹੁੰਦਾ। ਲੇਕਿਨ ਜਿਹੜੇ ਉੱਥੇ ਦਸ ਤੋਂ ਬਾਰਾਂ ਜਿਹੜੇ ਕਾਵੜੀਏ ਸ਼ਾਮਲ ਸੀਗੇ ਉਹਨਾਂ ਨੇ ਇੱਕ ਵੀ ਨਹੀਂ ਸੁਣੀ ਤੇ ਉਹਨਾਂ ਦੇ ਵੱਲੋਂ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਗਈ। ਤਾਂ ਤਿੰਨ ਨੌਜਵਾਨਾਂ ਨੂੰ ਲੋਕਾਂ ਦੇ ਵੱਲੋਂ ਫੜਿਆ ਗਿਆ, ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਹਾਲਾਂਕਿ ਹੁਣ ਮਾਮਲਾ ਮੌਕੇ ਤੇ ਸ਼ਾਂਤ ਹੈ, ਲੇਕਿਨ ਕਾਰਵਾਈ ਜਿਹੜੀ ਆ ਕੀਤੀ ਜਾ ਰਹੀ ਹੈ। ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਹਿਣਾ ਹੈ ਪੀੜਤ ਦਾ, ਅਸੀਂ ਤੁਹਾਨੂੰ ਉਹ ਵੀ ਸੁਣਾਵਾਂਗੇ ਤੇ ਕੀ ਕੁਝ ਕਹਿਣਾ ਹੈ ਫੜੇ ਗਏ ਜਿਹੜੇ ਕਾਵੜੀਏ ਦੇ ਵਿੱਚ ਸ਼ਾਮਲ ਨੌਜਵਾਨ ਸੀ ਉਹਨਾਂ ਨੇ ਕੀ ਕੁਝ ਜਾਣਕਾਰੀ ਦਿੱਤੀ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਆ ਇਸ ਵੀਡੀਓ 'ਚ।
ਮੈਂ ਆਪਣਾ ਕੰਮ ਤੇ ਜਾ ਰਿਹਾ ਸੀ ਜੀ ਮੋਟਰਸਾਈਕਲ ਤੇ, ਤੇ ਉਹਨਾਂ ਨੇ ਕਾ- ਆਪਣੀ ਕਾਵੜ ਰੱਖੀ ਹੋਈ ਸੀ ਰਾਤੀ ਤੇ। ਅੱਛਾ। ਤੇ ਜਦ ਚੱਕਦੇ ਆ ਉਹ ਇੰਨੇ 'ਚ ਹੁੰਦੀ ਆ, ਉਹ ਐਂ ਹੋ ਗਈ ਤੇ ਮੈਂ ਮੋਟਰਸਾਈਕਲ ਤੇ ਮੇਰੀ ਕੂਹਣੀ ਵੱਜੀ ਜੀ ਉਹਨਾਂ ਡੋਡੀ ਨਾਲ। ਅੱਛਾ।
नाम दोबारा पूछ लेना।
ਤੇ ਉਹ ਕਹਿੰਦੇ ਵੀ ਤੈਨੂੰ ਦਿਖਦਾ ਨਹੀਂ, ਮੈਂ ਕਿਹਾ ਸੋਰੀ ਵੀਰੇ, ਗਲਤੀ ਹੋਈ, ਤੇ ਉਹਨਾਂ ਨੇ ਗਾਲ ਕੱਢੀ ਮੈਨੂੰ। ਮੈਂ ਰੁਕ ਗਿਆ, ਮੈਂ ਕਿਹਾ ਵੀ ਗਾਲ ਕਾਹਨੂੰ ਕੱਢ ਰਹੇ ਹੋ?
ਅੱਛਾ। ਹਾਂ ਹਾਂ।
ਕਹਿੰਦਾ ਕੋਈ ਨਹੀਂ, ਤੁਹਾਨੂੰ ਦੱਸ ਦਿਆਂ, ਕਹਿੰਦਾ ਜ਼ਿਆਦਾ ਗਰਮੀ ਦਿਖਾ ਰਹੇ ਨਾ ਤੁਸੀਂ, ਕਹਿੰਦਾ ਇਹ ਉਹ ਬਸ ਉਹਨਾਂ ਨੇ ਮੈਨੂੰ ਮਾਰਨਾ ਸ਼ੁਰੂ ਕਰਤਾ ਜੀ।
ਅੱਛਾ। ਅੱਛਾ, ਫੇਰ ਉਹ ਉਹ ਜ਼ਿਆਦਾ ਲੱਗੀ ਸੱਟ?
ਹਾਂਜੀ, ਡੰਡੇ ਡੁੰਡੇ ਮਾਰ ਗਿਆ, ਸਿਰ ਸੁਰ ਖੋਲ੍ਹਤੇ ਜੀ ਮੇਰਾ ਸਾਰਾ। ਹਾਂਜੀ ਹਾਂਜੀ। ਮੈਂ ਆਪਣਾ ਕੰਮ ਤੇ ਜਾ ਰਿਹਾ ਸੀ ਜੀ ਮੋਟਰਸਾਈਕਲ 'ਤੇ, ਤੇ ਉਹਨਾਂ ਨੇ ਕਾ- ਆਪਣੀ ਕਾਵੜ ਰੱਖੀ ਹੋਈ ਸੀ ਰਾਤੀ ਤੇ।
ਅੱਛਾ।
ਹਾਂਜੀ, ਮੇਰਾ ਨਾਮ ਜੀ ਸਤਿੰਦਰ ਸਿੰਘ ਹੈ ਜੀ। ਹਾਂਜੀ, ਗੱਲ ਉਹ ਕੋਈ ਇੱਕ ਮੁੰਡਾ ਕਾਵੜ ਵਾਲਾ ਚੱਲ ਰਿਹਾ ਹੋਣਾ ਜੀ, ਕਾਵੜ ਵਾਲਾ ਮੁੰਡਾ ਪਿੱਛੇ ਤੇ ਆ ਕੇ ਪਤਾ ਨਹੀਂ ਕਿਆ ਬਾਈ ਦਾ ਕੁਛ ਲੱਗਿਆ ਹੋਣਾ ਕਿ ਨਹੀਂ, ਬਸ ਉਹਨਾਂ ਦੀ ਗੱਲ ਹੋਈ। ਸਾਡੇ ਚਾਰ ਪੰਜ ਮੁੰਡੇ ਆਏ ਕਾਵੜੀਆਂ ਨੇ, ਇੱਕ ਮੁੰਡੇ ਲੜਾਈ ਲੜੂਈ ਗੱਲਬਾਤ ਜੀ ਕੀਤੀ, ਇੱਕਦਮ ਤੇ ਬਾਈ ਨਾਲ ਲੜਾਈ ਹੋ ਗਈ ਸਰਦਾਰ ਬਾਈ ਨਾਲ।
ਕਿਹਦੇ ਤੁਸੀਂ ਕੋਈ ਪੱਗ ਤਾਰੀ ਕੋ ਮਾਰਿਆ ਕਟਾਈ ਕੀਤਾ?
ਨਾ ਭਾਜੀ, ਅਸੀਂ ਹੱਥ ਨਹੀਂ ਲਾਇਆ, ਅਸੀਂ ਸਰਦਾਰ ਬੰਦੇ ਜੀ, ਅਸੀਂ ਬੱਚੇ ਬੰਦੇ, ਅਸੀਂ ਅਸੀਂ ਹੱਥ ਨਹੀਂ ਲਾਇਆ ਭਾਜੀ।
ਕਿਹੜੀ ਗੱਲੋਂ ਲੜਾਈ ਹੋਈ ਸੀ?
ਹਾਂਜੀ, ਅਸੀਂ ਲੜਾਈ ਬਸ ਆ ਪਤਾ ਨਹੀਂ ਕਿਆ ਗੱਲ ਤੇ ਹੋਈ ਸੀਗੀ, ਕੋਈ ਮੋਟਰ ਮੋਟਰਸਾਈਕਲ ਲੱਗਿਆ ਹੋਣਾ ਉਹ ਕਾਵੜ ਕਾਵੜ, ਸਾਨੂੰ ਆ ਨਹੀਂ ਪਤਾ ਕਿਆ ਗੱਲ ਹੋਈ ਸੀਗੀ ਭਾਜੀ, ਸਾਨੂੰ ਆ ਨਹੀਂ ਪਤਾ, ਬਸ ਆ ਪਤਾ ਲੜਾਈ ਲੜਾਈ ਹੋ ਗਈ ਸੀਗੀ।
ਕਿਹੜੀ ਗੱਲੋਂ ਲੜਾਈ ਹੋਈ? ਹਾਂ, ਕਿੱਥੋਂ ਲੈ ਕੇ ਆ ਰਹੇ ਕਾਵੜ? ਅੱਛਾ, ਤੁਸੀਂ ਕਿੰਨੇ ਬੰਦੇ ਸੀਗੇ? ਕਿੰਨੇ ਬੰਦੇ ਸੀਗੇ ਤੁਸੀਂ?
ਉਹ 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 ਮੁੰਡੇ ਸੀਗੇ ਭਾਜੀ, ਪੰਜ ਛੇ ਮੁੰਡੇ ਸੀਗੇ ਉਹ।
ਤੁਸੀਂ ਕਿੰਨੇ ਸੀਗੇ?
ਅਸੀਂ ਤਾਂ ਭਾਜੀ ਖੜ ਕੇ ਦੇਖ ਰਹੇ ਸੀਗੇ, ਅਸੀਂ ਤਾਂ ਉਹਨਾਂ ਦੇ ਨਾਲ ਨਾਲ ਹੈ ਸੀਗੇ, ਪਰ ਅਸੀਂ ਭਾਜੀ ਲੱਗੇ ਨਹੀਂ ਵਿੱਚ।
ਕਿੰਨੇ ਜਾਣੇ ਸੀ? ਕਿੰਨੇ ਜਾਣੇ ਸੀਗੇ ਉਹ?
ਉਹ ਪੰਜ ਛੇ ਬੰਦੇ ਸੀਗੇ।
ਕਿੱਥੇ ਗਏ ਉਹ?
ਹਾਂਜੀ, ਉਹ ਪਤਾ ਨਹੀਂ ਕਿੱਧਰ ਨੂੰ ਗਏ।
ਕਿੱਥੇ ਆ ਉਹ?
ਅ- ਅਸੀਂ ਆ ਰਹੇ ਤੇ ਸਾਡੇ ਅਸੀਂ ਸ਼ਰੀਫ ਬੰਦੇ ਰਗੜੀ ਗਏ ਜੀ, ਜਿਹੜੇ ਜਿਨ੍ਹਾਂ ਨੇ ਹੱਥ ਵੀ ਨਹੀਂ ਲਾਏ ਜੀ।
ਅੱਛਾ, ਮਾਰ ਮਾਰ ਕੁਟਾਈ ਹੋਈ ਉੱਥੇ ਫਿਰ?
ਹਾਂਜੀ, ਉਹ- ਉਹਨਾਂ ਨਾਲ ਹੋਈ ਸੀਗੀ ਜੀ, ਅਸੀਂ ਤਾਂ ਹੱਥ ਵੀ ਨਹੀਂ ਲਾਏ, ਅਸੀਂ ਸ਼ਰੀਫ ਬੰਦੇ ਰਗੜੀ ਗਏ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਚੰਡੀਗੜ੍ਹ ਮਲੋਆ ਜੀ।
ਇਹ ਕਿੱਥੇ ਲੈ ਕੇ ਜਾਣਾ ਸੀ ਕਾਵੜ ਹੁਣ?
ਇਹ ਕਾਵੜ ਉੱਧਰ ਹੀ ਲੈ ਕੇ ਜਾਣੀ ਹੈ ਜੀ।